ਤਾਂ ਇਹ ਤੋਂ ਬਾਅਦ ਆਈਏ ਮਿੰਟੂ ਜੀ, ਆਪਾਂ ਬਠਿੰਡੇ ਵਾਲੇ ਪਾਸੇ ਨੂੰ ਚੱਲ ਗਏ ਜੀ। ਤਾਂ ਬਠਿੰਡੇ ਵੀ ਵੈਸੇ ਅੱਜ ਪੂਰੀ ਗਹਿਮਾ ਗਹਿਮੀ ਰਹੀ ਆ। ਤਾਂ ਬਠਿੰਡੇ ਵਾਲੇ ਪਾਸੇ ਮਿੰਟੂ ਜੀ ਬੋਗਸ ਵੋਟਾਂ ਦੀ ਬਹੁਤ ਚਰਚਾ ਚੱਲਦੀ ਪਈ ਹੈ। ਕਹਿੰਦੇ ਕਿ ਇੱਕੋ ਘਰ ਦੇ ਵਿੱਚ ਹੀ ਅੱਸੀ ਅੱਸੀ ਪਚਾਸੀ ਪਚਾਸੀ ਵੋਟਾਂ ਬਣੀ ਜਾਂਦੀਆਂ, ਇਹ ਕੀ ਚੱਕਰ ਹੈਗਾ ਜੀ?
ਨਹੀਂ, ਉਹ ਪ੍ਰੀਤਨਗਰ ਦਾ ਮਸਲਾ ਹੈ ਤੇ ਉਹ ਮੈਂ ਵੀ ਹੈਰਾਨ ਹੋਇਆ ਵੇਖ ਕੇ ਕਿ ਉਹ ਅਠਾਈ ਹਜ਼ਾਰ ਪੰਜ ਸੌ ਛਪੰਜਾ ਕੁਛ ਇਸ ਤਰ੍ਹਾਂ ਦਾ ਮਕਾਨ ਨੰਬਰ ਇੱਕ ਤੋਂ ਤੇਰਾਂ ਤੱਕ, ਤੇ ਉੱਥੇ ਤੇ ਕਹਿੰਦੇ ਰਹਿਣ ਵਾਲੇ ਚਾਰ ਜੀ ਆ ਤੇ ਵੋਟਾਂ ਪਤਾ ਨਹੀਂ ਛਿਆਸੀ ਕਿ ਬਿਆਸੀ ਬਣਾਈ ਬੈਠੇ ਨੇ ਉੱਥੇ। ਉਹ ਟੱਬਰ ਵਾਲੇ ਕਹਿੰਦੇ ਅਸੀਂ ਅੱਡ ਦੁਖੀ ਆ ਬਈ, ਕਦੇ ਕੋਈ ਆ ਜਾਂਦਾ ਸਾਡੇ ਘਰ, ਕਦੇ ਕੋਈ ਆ ਜਾਂਦਾ, ਵੀ ਇਹਨਾਂ ਦੀ ਵੋਟਰ ਲਿਸਟ ਦੇਖਦੇ ਹੁੰਦੇ ਵੀ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਵੀ ਇੱਥੇ ਵਾਹਵਾ ਰੌਣਕ ਮੇਲਾ।
ਹੁਣ ਕਹਿੰਦੇ ਭਾਈ ਤੁਸੀਂ ਮੰਜਾ ਡਾਹ ਕੇ ਬਾਹਰ ਕੇ ਬਹਿ ਜਾਓ ਕਿ ਭਾਈ ਆਹ ਅਸੀਂ
ਪਰ ਉਹ ਕਹਿੰਦੇ ਅੱਛਾ ਅਧਿਕਾਰੀਆਂ ਦੇ ਨੋਟਿਸ 'ਚ ਹੈ ਸਾਰਾ ਕੁਝ, ਜਿਹੜੇ ਐਸਡੀਐਮ ਸਾਹਿਬ ਨੇ ਉੱਥੇ ਦੇ ਰਿਟਰਨਿੰਗ ਅਫਸਰ, ਉਹਨਾਂ ਨੂੰ ਬੋਲਦੇ ਕਿ ਚੋਣ ਚੋਣ ਅਧਿਕਾਰੀ ਜਿਹੜੇ, ਤਾਂ ਉਹ ਵੀ ਕਹਿ ਰਹੇ ਕਿ ਨੋਟਿਸ ਦੇ ਵਿੱਚ ਆ, ਤਾਂ ਫਿਰ ਇਹ ਵੋਟਾਂ ਹੁਣ ਤੱਕ ਕੱਟੀਆਂ ਕਿਉਂ ਨਹੀਂ ਗਈਆਂ ਤੇ ਬਣਾਈਆਂ ਕਿਵੇਂ ਗਈਆਂ?
ਜੀ। ਜੀ,
ਪੰਜਾਬ ਦੇ ਵਿੱਚ ਵੋਟਾਂ ਵਾਲਾ ਮਸਲਾ ਜਿਹੜਾ ਹੈ ਨਾ, ਤੁਸੀਂ ਸ਼ਾਇਦ ਧਿਆਨ ਰੱਖਦੇ ਹੋਵੋਗੇ ਕਿ ਇੱਕ ਵਾਰੀ ਜਦੋਂ ਆਧਾਰ ਨਾਲ ਲਿੰਕ ਸ਼ੁਰੂ ਹੋਇਆ ਸੀਗਾ ਨਾ ਵੋਟਰ ਕਾਰਡ ਦਾ, ਪੰਜਾਬ 'ਚ ਥੋੜ੍ਹਾ ਜਿਹਾ ਹੀ ਕੰਮ ਅੱਗੇ ਚੱਲਿਆ ਸੀ।
ਜੀ
ਮੈਨੂੰ ਯਾਦ ਆ ਉਦੋਂ ਮੈਂ ਫੇਸਬੁੱਕ 'ਤੇ ਇੱਕ ਲਾਈਵ ਵੀ ਕੀਤਾ ਸੀ ਆਪਦੇ ਪੇਜ 'ਤੇ, ਤਾਂ ਥੋੜ੍ਹਾ ਜਿਹਾ ਹੀ ਛਾਨਣਾ ਲੱਗਾ ਸੀਗਾ ਤੇ ਲੱਖਾਂ ਵੋਟਾਂ ਜਿਹੜੀਆਂ ਸ਼ੱਕੀ ਨਿਕਲ ਆਈਆਂ ਸੀਗੀਆਂ। ਪੰਜਾਬ ਦੇ ਵਿੱਚ ਵੋਟਾਂ ਦਾ ਹੇਰਫੇਰ ਹੈਗਾ, ਪੰਜਾਬ 'ਚ ਹੀ ਨਹੀਂ ਪੂਰੇ ਇੰਡੀਆ 'ਚ ਹੀ ਮੈਨੂੰ ਲੱਗਦਾ ਲੱਖਾਂ ਵੋਟਾਂ ਇਸ ਤਰ੍ਹਾਂ ਦੀਆਂ। ਗੁਜਰਾਤ ਵਾਲੇ ਮੈਂ ਤੁਹਾਨੂੰ ਕਹਾਣੀ ਦੱਸੀ ਸੀਗੀ ਕਿ ਕਿਸ ਤਰ੍ਹਾਂ ਉਹਨਾਂ ਨੇ ਦੋ ਰਿਪੋਰਟਰਾਂ ਨੇ ਬਹੁਤ ਸੋਹਣੀ ਰਿਪੋਰਟ ਤਿਆਰ ਕੀਤੀ ਸੀਗੀ।
ਜੀ।
ਤਾਂ ਮਤਲਬ ਕਿ ਇਹ ਸਾਰਾ ਕੁਝ ਹੈ, ਪਰ ਜਦੋਂ ਪਤਾ ਤਾਂ ਇਹ ਵੋਟਾਂ ਦਾ ਮਸਲਾ ਹੱਲ ਕਿਉਂ ਨਹੀਂ ਕੀਤਾ ਜਾਂਦਾ ਔਰ ਇਹ ਬਣੀਆਂ ਕਿਵੇਂ? ਵੇਖਣ ਵਾਲੀ ਗੱਲ ਤੇ ਇਹੋ ਆ ਨਾ ਵੀ ਤੁਸੀਂ ਇਹ ਤੇ ਪਤਾ ਕਰੋ ਨਾ ਕਿ ਬਣਾਈਆਂ ਕਿਹਨੇ ਆ, ਕਿਹਦੇ ਥਰੂ ਬਣੀਆਂ, ਜਾਂ ਆਪ ਹੀ ਘਾਲਾ ਮਾਲਾ ਕੀਤਾ ਜਾ ਰਿਹਾ, ਜਾਂ ਆਪ ਹੀ ਘਾਲਾ ਮਾਲਾ ਕੀਤਾ ਜਾ ਰਿਹਾ। ਤੇ ਇਹਦਾ ਮਤਲਬ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਹਲਕਿਆਂ ਦੇ ਵਿੱਚ ਫਿਰ ਇਸ ਤਰ੍ਹਾਂ ਦੀਆਂ ਬੋਗਸ ਵੋਟਾਂ ਜਿਹੜੀਆਂ ਉਹ ਬਣੀਆਂ ਹੋਣਗੀਆਂ। ਤਾਂ ਤੁਸੀਂ ਗੁਜਰਾਤ 'ਚ ਵੇਖੋ ਕਿੰਨਾ ਰੌਲਾ ਪੈ ਰਿਹਾ, ਗਾਂਧੀ ਨਗਰ ਤੱਕ ਜਿਹੜੀ ਅਮਿਤ ਸ਼ਾਹ ਦੀ ਕਹਿ ਲਓ ਕਿ ਮੁੱਠੀ 'ਚ ਸੀਟ ਆ, ਕਹਿੰਦੇ ਕਿ ਦਸ ਲੱਖ ਨਾਲ ਜਿੱਤਣਾ, ਉੱਥੇ ਵੀ ਬੋਗਸ VOTING ਦਾ ਰੌਲਾ।
ਜੀ ਜੀ, ਉੱਥੇ ਵੀ ਇਹ ਕੁਛ
ਆ ਵੀਡੀਓ ਆਈਆਂ ਨੇ ਦੋ ਤਿੰਨ, ਕਿਵੇਂ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਹਾਂ ਬਾਈ ਤੁਸੀਂ ਜਾਓ ਜਾਓ ਬਸ ਤੁਹਾਡੀ ਵੋਟ ਪੈ ਗਈ ਆ। ਮਤਲਬ ਕਿ ਇਹ ਬੋਗਸ ਵੋਟਾਂ ਵਾਲਾ ਮਸਲਾ ਜਿਹੜਾ ਅੱਗੇ ਇੱਕ ਸਟੇਟ ਦੇ ਵਿੱਚੋਂ ਨਿਕਲਿਆ ਸੀ, ਇੱਕ ਫੋਟੋ ਫੋਟੋ ਇੱਕੋ ਲੱਗੀ ਆ, ਪਤਾ ਨਹੀਂ ਵੋਟਰ ਸੂਚੀ ਦੇ ਵਿੱਚ ਕਿੰਨੀਆਂ ਵੋਟਾਂ ਜਿਹੜੀਆਂ ਉਹ ਅੱਡ ਅੱਡ ਬਣੀਆਂ ਹੋਈਆਂ ਇੱਕੋ ਫੋਟੋ ਤੇ। ਸੋ ਕਮਾਲ ਦੀਆਂ ਗੱਲਾਂ ਨੇ, ਤੇ ਇਹ ਬਠਿੰਡੇ 'ਚ ਵੀ ਇਹੋ ਜਿਹਾ ਮਾਮਲਾ ਨਿਕਲਣਾ ਮੇਰੇ ਖਿਆਲ ਦੇ ਨਾਲ ਇਹ ਹੈਗਾ ਗੌਰ ਕਰਨ ਵਾਲਾ।
ਜੀ, ਬਿਲਕੁਲ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਜੀ। ਉੱਪਰਲੇ ਪਾਸੇ ਇੱਕ ਵੀਰ ਦਾ ਕਮੈਂਟ ਸੀਗਾ ਜੀ ਇਸ ਨੂੰ ਲੈ ਕੇ, ਮੋਹਿਤ ਕੁਮਾਰ ਦਾ, ਉਹ ਕਹਿੰਦੇ ਅੱਸੀ ਤੋਂ ਲੈ ਕੇ ਨੱਬੇ ਪਰਸੈਂਟ ਆਧਾਰ ਕਾਰਡ ਨਾਲ ਲਿੰਕ ਨੇ ਜੀ ਹੁਣ ਕਹਿੰਦੇ ਕਿ ਵੋਟਾਂ ਜੀ।
ਹੁਣ ਲਿੰਕ ਕਰਤੇ ਆ। ਹਾਂ, ਫਿਰ ਉਹ ਜਿਹੜੀਆਂ ਵੋਟਾਂ ਹੋਣਗੀਆਂ ਉਦੋਂ ਇਹਨਾਂ ਨੇ ਕੱਟ ਕਟਾ ਦਿੱਤੀਆਂ ਹੋਣੀਆਂ। ਮੈਨੂੰ ਯਾਦ ਹੈ ਅੱਜ ਵੀ ਇਹ ਗੱਲ ਜਿਹੜੀ ਆ ਪੰਦਰਾਂ ਪੰਦਰਾਂ ਦੀ ਆ ਕਿਤੇ, ਫਿਰ ਸੁਪਰੀਮ ਕੋਰਟ ਨੇ ਨਾ ਰੋਕ ਲਾਤੀ ਸੀਗੀ, ਤਾਂ ਬਹੁਤ ਵੋਟਾਂ ਸ਼ੱਕੀ ਸੀਗੀਆਂ।
ਜੀ।
ਤੇ ਦੱਸਿਆ ਗਿਆ ਕਿ ਬਹੁਤ ਸਾਰੀਆਂ ਵੋਟਾਂ ਪੰਜਾਬ 'ਚ ਫਰਜ਼ੀ ਹੋ ਸਕਦੀਆਂ ਨੇ।
ਜੀ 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 ਰਣਜੀਤ ਜੀ ਕਹਿੰਦੇ ਪਏ ਕਈ ਪਿੰਡਾਂ ਦੇ ਵਿੱਚ ਕੁੜੀਆਂ ਵਿਆਹੀਆਂ ਗਈਆਂ, ਵੋਟਾਂ ਹਾਲੇ ਵੀ ਪਿੰਡਾਂ ਦੇ ਵਿੱਚ ਆ ਤੇ ਸਹੁਰੇ ਦੇ ਵਿੱਚ ਵੀ ਬੋਲਦੀਆਂ ਨੇ, ਭਾਵ ਸਹੁਰੇ ਪਿੰਡ 'ਚ ਵੀ ਬੋਲਦੀਆਂ, ਦੂਜੇ ਪਾਸੇ। ਪਰ ਇਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ ਬਾਈ, ਜੇ ਆਪਾਂ ਦੂਜੀ ਥਾਂ ਦੇ ਉੱਤੇ ਜਾ ਕੇ ਵੋਟ ਬਣਾਉਣੀ ਹੈ ਤਾਂ ਪਹਿਲੀ ਥਾਂ ਤੇ ਕਟਾਉਣੀ ਪੈਂਦੀ ਹੈ ਪਿਛਲੀ।
ਦੇਖੋ, ਅੱਗੇ ਸਿਸਟਮ ਇਹ ਸੀਗਾ, ਅੱਗੇ ਚੱਲ ਜਾਂਦਾ ਸੀ ਕੰਮ।
ਜੀ।
ਮੈਂ ਆਪਦੀ ਸੰਭਾਲਾ 'ਚ ਇੱਕ ਇਸ ਤਰ੍ਹਾਂ ਦਾ ਪਰਿਵਾਰ ਵੀ ਵੇਖਿਆ ਜਿਨ੍ਹਾਂ ਦੀਆਂ ਤਿੰਨ ਪਿੰਡ ਵੋਟਾਂ ਸਨ।
ਅੱਛਾ ਜੀ।
ਉਹਨਾਂ ਦੀ ਢਾਣੀ ਮਤਲਬ ਕਿ ਇਹੋ ਜਿਹੇ ਟਿਕਾਣੇ ਤੇ ਸੀ, ਤੇ ਇੱਕ ਜੀਪ ਉਸ ਪਿੰਡ ਚੋਂ ਜਾ ਕੇ ਛੱਡ ਕੇ ਆਉਂਦੀ ਤੇ ਦੂਜੀ ਤਿਆਰ ਖੜੀ ਹੁੰਦੀ ਸੀ ਵੀ ਉੱਧਰ ਜਾਇਓ।
ਜੀ। ਹਾਂ, ਉਦੋਂ ਇਦਾਂ ਹੁੰਦਾ ਸੀ ਵੀ ਢਾਣੀ ਦੂਰ ਵਾਲਿਆਂ ਦੇ ਜੀਪਾਂ ਦੇ ਉੱਤੇ ਲੈ ਕੇ ਜਾਂਦੇ ਸੀ।
ਉਦੋਂ ਜੀਪਾਂ ਜੂਪਾਂ ਹੁੰਦੀ ਸੀ। ਹਾਂਜੀ, ਤਾਂ ਮਤਲਬ ਕਿ ਪਰ ਬਾਅਦ ਦੇ ਵਿੱਚ ਉਹ ਸਾਰਾ ਕੁਝ ਜਿਹੜਾ ਬਦਲ ਗਿਆ। ਤੁਹਾਨੂੰ ਪਤਾ ਅੱਜ ਕੱਲ੍ਹ ਤੇ ਆਧਾਰ ਕਾਰਡ ਵਗੈਰਾ ਜੋ ਵੀ ਚੱਲਦਾ ਹੈ ਉਹਦੇ ਕਰਕੇ। ਤਾਂ ਹੁਣ ਇਹ ਬਹੁਤ ਔਖਾ, ਕਿਉਂਕਿ ਬੀਐਲਓ ਦੀ ਡਿਊਟੀ ਹੁੰਦੀ ਆ ਹੁਣ।
ਜੀ।
ਅੱਗੇ ਬੀਐਲ ਪੱਕੇ ਬੀਐਲਓ ਪੱਕੇ ਨਹੀਂ ਸੀ ਹੁੰਦੇ, ਜਿੰਨੇ ਕਟਾਤੀ ਕਟਾਤੀ, ਜੇ ਕੱਟੀ ਗਈ ਠੀਕ ਹੈ, ਨਹੀਂ ਤੇ ਤੁਰੀ ਜਾਂਦੀ ਹੁੰਦੀ ਸੀ ਵੋਟ। ਇਨਫੈਕਟ ਕਿ ਕੇਸ ਹੋਏ ਲੋਕਾਂ ਤੇ, ਕਿਉਂਕਿ ਕੁਝ ਜਿਹੜੇ ਸੀਗੇ ਜਾਣਕਾਰ ਬੰਦੇ ਉਸ ਸਮੇਂ ਕਾਨੂੰਨ ਦੇ, ਤਾਂ ਉਹਨਾਂ ਨੇ ਕੇਸ ਵੀ ਰਜਿਸਟਰਡ ਕਰਵਾ ਦਿੱਤੇ, ਪਰ ਪਰਿਵਾਰ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਸਾਡੀ ਦੋ ਥਾਂ ਤੇ ਵੋਟ ਆ ਤੇ ਕਟਾਉਣੀ ਜ਼ਰੂਰੀ ਹੈ। ਸੋ ਗੱਲ ਇਹ ਹੈ ਕਿ ਹੁਣ ਤਾਂ ਐਸਾ ਨਹੀਂ ਹੋਣਾ ਚਾਹੀਦਾ। ਜੇ ਐਸਾ ਹੋ ਰਿਹਾ ਤੇ ਇਹ ਪਰਿਵਾਰਾਂ ਦਾ ਆਪਣਾ ਫਰਜ਼ ਵੀ ਬਣਦਾ ਜੇ ਕਿ ਕਿਤੇ ਇਹ ਨਾ ਹੋਵੇ ਕਿ ਦੋ ਥਾਈਂ ਤੁਹਾਡੀ ਵੋਟ ਭੁਗਤ ਗਈ ਤੇ ਦੋ ਥਾਈਂ ਤੇ ਤੁਹਾਡਾ ਸੂਚੀ 'ਚ ਨਾ ਆਇਆ, ਮੁਕੱਦਮਾ ਹੋ ਜਾਣਾ ਚਾਰ ਸੌ ਵੀਹ ਦਾ। ਇਹ ਮੁਕੱਦਮਾ ਕਰ ਦਿੰਦੇ ਜੇ ਤੁਹਾਡੀ ਕਿਸੇ ਆਪੋਜੀਸ਼ਨ ਨੇ ਕੋਈ ਇਤਰਾਜ਼ ਚੱਕ ਦਿੱਤਾ ਤਾਂ।
ਅੱਛਾ ਜੀ।
ਹਾਂਜੀ, ਮੁਕੱਦਮਾ ਦਰਜ ਹੋ ਜਾਂਦਾ, ਤੁਸੀਂ ਦੋ ਥਾਈਂ ਵੋਟ ਨਹੀਂ ਬਣਾ ਸਕਦੇ।
ਜੀ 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 ਜੀ
ਵੋਟ ਕਟਵਾਉਣੀ ਜ਼ਰੂਰੀ ਹੈ। ਬੀਐਲਓ ਵੈਸੇ ਅੱਜ ਕੱਲ੍ਹ ਬਹੁਤ ਫੁਰਤੀ ਨਾਲ ਕੰਮ ਕਰਦੇ, ਸਤਾਰਾਂ ਹਜ਼ਾਰ ਤੇ ਬੀਐਲਓ ਲਾ ਰੱਖਿਆ ਅਧਿਆਪਕ।
ਜੀ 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 ਚਲੋ ਬੀਐਲਓ ਦੇ ਦੁੱਖ ਵੀ ਸੁਣਾ ਦਿੰਦਾ ਮਿੰਟੂ ਜੀ ਮੈਂ ਤੁਹਾਨੂੰ।
ਅੱਛਾ ਜੀ, ਸੁਣਾਓ।
ਮੈਂ ਇੱਕ ਮਿੱਤਰ ਮੇਰੇ ਜਾਣਕਾਰ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਕਿੱਥੇ ਆ, ਸਕੂਲ 'ਚ ਆ? ਕਹਿੰਦਾ ਨਹੀਂ ਯਾਰ ਫਲਾਣੇ ਥਾਂ ਗਿਆ ਹੋਇਆ, ਡਿਊਟੀ ਲੱਗੀ ਹੈ ਬੀਐਲਓ ਦੇ ਤੌਰ ਤੇ। ਮੈਂ ਕਿਹਾ ਬਾਈ ਠੀਕ ਆ। ਅਗਲੇ ਦਿਨ ਮੈਂ ਫਿਰ ਫੋਨ ਕੀਤਾ, ਕਹਿੰਦਾ ਬਾਈ ਅੱਜ ਮੈਂ ਗਿਆ ਗਾ ਟਰਾਈਸਾਈਕਲ ਲੈਣ। ਮੈਂ ਕਿਹਾ ਅੱਜ ਕਿੱਥੇ ਗਿਆ? ਅੱਜ ਕਹਿੰਦਾ ਬਲਾਕ ਦਫ਼ਤਰ 'ਚ ਗਿਆ। ਮੈਂ ਕਿਹਾ ਵੀ ਠੀਕ ਹੈ। ਤੀਜੇ ਨੇ ਫਿਰ ਪੁੱਛਿਆ, ਕਹਿੰਦਾ ਅੱਜ ਫਿਰ ਲਿਸਟਾਂ ਲੈ ਕੇ ਗਿਆ, ਕਹਿੰਦਾ ਜ਼ਿਲ੍ਹਾ ਦਫ਼ਤਰ ਦੇ ਵਿੱਚ। ਮੈਂ ਕਿਹਾ ਯਾਰ ਤੂੰ ਸਕੂਲ ਕਦੋਂ ਜਾਂਦਾ ਗਾ? ਕਹਿੰਦਾ ਸਕੂਲ ਸਕਾਲ ਛੱਡ ਯਾਰ ਭਰਾਵਾ, ਜਿਹਦਾ ਇੱਕ ਵਾਰੀ ਨੰਬਰ ਲੱਗ ਜੇ ਨਾ ਬੀਐਲਓ 'ਚ ਉਹ ਨਹੀਂ ਜਾਂਦਾ। ਮੈਂ ਕਿਵੇਂ? ਕਹਿੰਦਾ ਜਿਵੇਂ ਉਹ ਨਹੀਂ ਤਾਂ ਕਈ ਵਾਰ ਕਿ ਪੁਰਾਣੇ ਹੁੰਦਾ ਸੀਗਾ ਕਿ ਬਦਮਾਸ਼ ਕੋਈ ਆ ਗਿਆ, ਹਰੇਕ ਮਾਮਲੇ 'ਚ ਹੀ ਚੱਕ ਲੈਣਾ। ਬੀਐਲਓ ਦਾ ਕੰਮ ਵੀ ਉਹੀ ਹੈ, ਕਹਿੰਦਾ ਜਿਹਦਾ ਖਹਿੜਾ ਪੈ ਗਿਆ ਨਾ ਇੱਕ ਵਾਰੀ ਨੰਬਰ
ਜਿਹੜਾ ਲਿਸਟ 'ਚ ਨਾਮ ਪੈ ਗਿਆ ਉਹਨੂੰ ਕਿਸੇ ਨਾ ਕਿਸੇ ਪਾਸੇ ਚੱਕ ਹੀ ਲੈਣਾ ਜਾਂ ਧੱਕ ਦੇਣਾ
ਚੱਕ ਹੀ ਲੈਣਾ। ਕਈ ਵਾਰ ਤਾਂ ਕਹਿੰਦਾ ਧੱਕ ਦੇਣਾ, ਕਈ ਵਾਰ ਤਾਂ ਰਿਟਾਇਰਮੈਂਟ ਤੋਂ ਬਾਅਦ ਵੀ ਪੰਜ ਸੱਤ ਨੋਟਸ ਆ ਜਾਂਦੇ ਨੇਗੇ, ਕਹਿੰਦਾ ਬਾਅਦ 'ਚ ਹਾਂ ਕਹਿੰਦਾ ਬਾਅਦ 'ਚ ਦੱਸਣਾ ਪੈਂਦਾ ਭਰਾਵਾ ਵੀ ਨਹੀਂ ਨਹੀਂ ਬਾਈ ਅਸੀਂ ਤਾਂ ਹਟ ਗਏ, ਹੁਣ ਚ ਖਹਿੜਾ ਛੱਡਤਾ ਤੁਹਾਡਾ।
ਬਈ ਆ ਜਾ ਇੱਧਰ ਆ ਜਾ ਜਰਾ। ਕਮਾਲ ਦੀ ਬੀਐਲਓ ਦੀ ਤਾਂ ਹੁਣ ਬੜੀ ਲਾਈਫ ਔਂਤਰੀ ਜੀ ਹੈ ਫਿਰ ਜੀ ਬੀਐਲਓ।
ਜੀ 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 ਇਹ ਤਾਂ ਬੜਾ ਪੰਗੇ ਵਾਲਾ ਕੰਮ ਆ ਜੀ।
ਇਹ ਤਾਂ
ਜੀ ਤਾਂ ਇਹਦੇ ਨਾਲ ਹੀ ਮਿੰਟੂ ਜੀ ਆਪਣੇ ਕੋਲ ਸਮਾਂ ਵੈਸੇ ਥੋੜਾ ਰਹਿ ਗਿਆ ਜੀ, ਤਾਂ ਇਧਰਲੇ ਪਾਸੇ ਇੱਕ ਵੀਰ ਦਾ ਹੋਰ ਕਮੈਂਟ ਆ, ਕਹਿੰਦੇ ਹੁਣ ਤਾਂ ਏ ਆਈ ਦੇ ਨਾਲ ਇਹ ਵੀਰ ਕਹਿੰਦੇ ਕਿ ਫੋਟੋ ਦੀ ਪਛਾਣ ਹੋ ਜਾਂਦੀ ਹੈ ਜੀ, ਡਬਲ ਬਣਨੀ ਔਖੀ ਆ।
ਅਰੇ ਤੁਸੀਂ ਕੱਢੋ, ਮੱਧ ਪ੍ਰਦੇਸ਼ ਕੇ ਕਰਨਾਟਕ ਚ ਸੀਗੇ, ਪਿਛਲੇ ਇਲੈਕਸ਼ਨ 'ਚ ਬਹੁਤ ਰੌਲਾ ਪਿਆ ਸੀ ਜਦੋਂ ਉੱਥੇ ਵਿਧਾਨ ਸਭਾ ਦਾ ਸੀ ਇੱਕ ਵਾਰੀ, ਤਾਂ ਹੁਣ ਤਾਂ ਹੋ ਗਿਆ ਸ਼ਾਇਦ।
ਹੋ ਸਕਦਾ ਜੀ। ਜੀ
ਤੇ ਤੁਸੀਂ ਕੱਢ ਕੇ ਦੇਖ ਲਓ, ਬੀਬੀ ਦਾ ਮੈਨੂੰ ਨਾਂ ਵੀ ਸ਼ਾਇਦ ਦੇਵੀ ਸੀ ਉਹਦਾ ਨਾਂ ਕੁਛ, ਪੈਂਤੀ ਪੈਂਤੀ ਥਾਂ ਤੇ ਉਹਦੀ ਫੋਟੋ ਲੱਗੀ ਸੀ ਇੱਕੋ ਵੋਟਰ ਸੂਚੀ 'ਚ।
ਜੀ ਪੈਂਤੀ ਥਾਂ ਤੇ।
ਹਾਂਜੀ,
ਚਲੋ ਬੀਬੀ ਦਾ ਨਾਂ ਹੀ ਫਿਰ ਪੂਰਾ ਮਸ਼ਹੂਰ ਹੋਣਾ ਗਾ।
ਪੂਰਾ ਪੂਰਾ।
ਜੀ ਜੀ ਜੀ। ਲੱਖੇ ਸਿਧਾਣੇ ਬਾਰੇ ਕੀ ਰਿਪੋਰਟ ਆ ਜੀ? ਲੱਖੇ ਬਾਰੇ ਬਾਈ ਕੋਈ ਪਤਾ ਨਹੀਂ, ਇੱਕ ਵੀਰ ਦਾ ਉੱਪਰ ਵੀ ਕਮੈਂਟ ਸੀ, ਕਹਿੰਦੇ ਕਿ ਲੱਖੇ ਨੂੰ ਮੀਡੀਆ ਕਵਰੇਜ ਘੱਟ ਆ ਜਾਂ ਮੀਡੀਆ ਕਵਰੇਜ ਕਰਵਾ ਨਹੀਂ ਰਿਹਾ। ਲੱਖੇ ਦਾ ਬਾਈ ਆਪਣਾ ਹੀ ਸੋਸ਼ਲ ਮੀਡੀਆ, ਉੱਥੇ ਹੀ ਕੰਮ ਚੱਲਦਾ ਉਹਦਾ।
ਹਾਂ ਜੀ, ਉਹ ਆਪਦਾ ਹੀ ਕਰਦੇ ਨੇ।
ਜੀ।
ਕੁਝ ਉਹਨਾਂ ਦੇ ਮਤਲਬ ਕਿ ਸਮਰਥਕ ਪੱਤਰਕਾਰ ਵੀ ਹੈਗੇ ਨੇ, ਉਹ ਇੰਟਰਵਿਊ ਵਗੈਰਾ ਕਰ ਲੈਂਦੇ ਆ।
ਜੀ। ਜੀ।
ਤੇ ਕੋਈ ਗੱਲ ਨਹੀਂ, ਜੇ ਉਹ ਇੱਥੇ ਆਉਣਾ ਚਾਹਣ ਬਾਈ ਸਾਡੇ ਤਾਂ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ। ਲੱਖਾ ਸਿਧਾਣਾ ਆਉਣਾ ਚਾਹਵੇ ਜਦੋਂ ਮਰਜ਼ੀ ਆ ਜੇ। ਅਸੀਂ ਕੋਈ ਪੇਡ ਨਹੀਂ, ਕੋਈ ਕੁਝ ਨਹੀਂ, ਕੁਝ ਨਹੀਂ ਲੈਂਦੇ ਦਿੰਦੇ। ਜਿਵੇਂ ਅੱਜ ਕੱਲ੍ਹ ਇਹਨਾਂ ਨੇ ਤਿੰਨ ਤਿੰਨ ਲੱਖ ਰੇਟ ਰੱਖੇ ਆ ਕਈਆਂ ਨੇ, ਪੂਰੀ ਕਮਾਈ ਕਰ ਰਹੇ, ਤਿੰਨ ਤਿੰਨ ਲੱਖ ਰੇਟ ਚੱਲ ਰਿਹਾ ਅੱਜ ਕੱਲ੍ਹ ਇੰਟਰਵਿਊ ਦਾ।
ਜੀ ਹਾਂ ਜੀ।
ਪੁੱਛ ਕੇ ਵੇਖੋ ਤੁਸੀਂ, ਬੰਦਾ ਝਟਕਾ ਖਾ ਜਾਂਦਾ ਤਿੰਨ ਲੱਖ ਇੰਟਰਵਿਊ ਦਾ। ਤਾਂ ਮਤਲਬ ਕਿ ਇੱਥੇ ਸਾਡੇ ਕੋਈ ਨਹੀਂ ਹੈ। ਚਲੋ ਰੱਬ ਦਾ ਦਿੱਤਾ ਜਾਂ ਕਹਿ ਲਓ ਕਿ ਬਈ ਮੈਨੇਜਮੈਂਟ ਦਾ ਆਪਦਾ ਜੋ ਸਾਡੇ ਤੇ ਹੈ ਕਿ ਬਈ ਉਹ ਸਭ ਕੁਝ ਖੁੱਲ੍ਹਮ ਖੁੱਲ੍ਹਾ, ਦਾਲ ਫੁਲਕਾ ਸਾਡਾ ਚੱਲਦਾ।
ਜੀ
ਜੇ ਕਿਸੇ ਨੇ ਵੀ ਆਉਣਾ, ਤੁਹਾ ਤੁਸੀਂ ਕਿਸੇ ਦੇ ਸਮਰਥਕ ਉਹਨਾਂ ਨੂੰ ਭੇਜ ਦੇਣਾ, ਟਾਈਮ ਜਦੋਂ ਮਰਜ਼ੀ ਆ ਜਾਣਾ, ਕੋਈ ਚੱਕਰ ਅਸੀਂ ਅਸੀਂ ਹਾਂ ਅਸੀਂ ਪਰ ਅਸੀਂ ਸਕ੍ਰਿਪਟਡ ਨਹੀਂ ਕਰਾਂਗੇ, ਅਨਪੇਡ ਕਰਾਂਗੇ ਅਸੀਂ, ਪਰ ਸਕ੍ਰਿਪਟਡ ਨਹੀਂ ਕਰਾਂਗੇ।
ਜੀ ਜੀ। ਹਾਂ ਬਾਈ, ਜੇ ਕੋਈ ਹੋਰ ਵੀ ਆਉਣਾ ਚਾਹਵੇ ਤਾਂ ਖੁੱਲੇ ਸੱਦੇ ਆ। ਜੀ ਹਾਂ, ਇਹ ਗੱਲ ਹੈ। ਜੀ।
ਇਹ ਇਹ ਵੀ ਗੱਲ ਨਾਲ ਆ, ਅਸੀਂ ਕੋਈ ਪੈਸਾ ਨਹੀਂ ਲੈਣਾ, ਕੋਈ ਕੁਝ ਨਹੀਂ, ਪਰ ਅਸੀਂ ਸਕ੍ਰਿਪਟਡ ਨਹੀਂ ਜਿੱਦਾਂ ਅੱਜ ਕੱਲ੍ਹ ਲੀਡਰ ਕਰਦੇ ਆ ਕਿ ਯਾਰ ਸਵਾਲ ਮਾੜੇ ਜਿਹੇ ਦੱਸ ਦਿਓ, ਐਸਾ ਨਹੀਂ ਹੋਏਗਾ।
ਮਾੜਾ ਜਿਹਾ ਦੱਸਿਓ ਕੀ ਹੈ। ਹਾਂ ਜੀ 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 ਜੀ। ਤਾਂ ਇਹ ਤੋਂ ਬਾਅਦ ਆਈਏ ਮਿੰਟੂ ਜੀ, ਆਪਾਂ ਬਠਿੰਡੇ ਵਾਲੇ ਪਾਸੇ ਨੂੰ ਚੱਲ ਗਏ ਜੀ। ਤਾਂ ਬਠਿੰਡੇ ਵੀ ਵੈਸੇ ਅੱਜ ਪੂਰੀ ਗਹਿਮਾ ਗਹਿਮੀ ਰਹੀ ਆ। ਤਾਂ ਬਠਿੰਡੇ ਵਾਲੇ ਪਾਸੇ ਮਿੰਟੂ ਜੀ ਬੋਗਸ ਵੋਟਾਂ ਦੀ ਬਹੁਤ ਚਰਚਾ ਚੱਲਦੀ ਪਈ ਹੈ, ਕਹਿੰਦੇ ਕਿ ਇੱਕੋ ਘਰ ਦੇ ਵਿੱਚ ਹੀ ਅੱਸੀ ਅੱਸੀ ਪਚਾਸੀ ਪਚਾਸੀ ਵੋਟਾਂ ਬਣੀ ਜਾਂਦੀਆਂ, ਇਹ ਕੀ ਚੱਕਰ ਹੈਗਾ?
ਇਹ ਉਹ ਪ੍ਰੀਤਨਗਰ ਦਾ ਮਸਲਾ ਹੈ ਤੇ ਉਹ ਮੈਂ ਵੀ ਹੈਰਾਨ ਹੋਇਆ ਵੇਖ ਕੇ ਕਿ ਉਹ ਅਠਾਈ ਹਜ਼ਾਰ ਪੰਜ ਸੌ ਛਪੰਜਾ ਕੁਛ ਇਸ ਤਰ੍ਹਾਂ ਦਾ ਮਕਾਨ ਨੰਬਰ ਇੱਕ ਤੋਂ ਤੇਰਾਂ ਤੱਕ, ਤੇ ਉੱਥੇ ਤੇ ਕਹਿੰਦੇ ਰਹਿਣ ਵਾਲੇ ਚਾਰ ਜੀ ਆ।
ਜੀ।